ਘੱਗਾ ਪੁਲਿਸ ਵੱਲੋਂ ਇੱਕ ਮੋਟਰਸਾਈਕਲ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਤੋਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਹੈ। ਇਸ ਮਾਮਲੇ ਵਿੱਚ ਤਿੰਨ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਵਿਅਕਤੀ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਔਰ ਇੱਕ ਨੂੰ ਗ੍ਰਿਫਤਾਰ ਕਰਕੇ ਸਮਾਣਾ ਅਦਾਲਤ 'ਚ ਘੱਗਾ ਪੁਲਿਸ ਦੇ ਅਧਿਕਾਰੀ ਖੇਮ ਚੰਦ ਵੱਲੋਂ ਪੇਸ਼ ਕੀਤਾ ਗਿਆ। ਇਸ ਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਅਤੇ ਇੱਕ ਸਾਥੀ ਹੋਰ ਵੀ ਹੈ, ਲੇਕਿਨ ਇਸ ਤੋਂ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਇਸ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਵੀ ਮੰਨਿਆ ਕਿ ਮੋਟਰਸਾਈਕਲ ਮੈਂ ਚੋਰੀ ਕੀਤੀ ਸੀ।
ਹਰਵਿੰਦਰ ਸਿੰਘ ਜੀ। ਮੋਟਰਸਾਈਕਲ ਚੋਰੀ ਹੋਇਆ ਜੀ।
ਕਰਿਆ ਸੀ
ਹਾਂਜੀ। ਹੁਣ ਤਾਂ ਇਕੱਲਾ ਸੀਗਾ ਜੀ, ਇਕੱਲਾ ਹੀ ਸੀਗਾ ਹੁਣ ਤਾਂ ਜੀ।
ਇਹਦੇ ਨਾਲ ਪਰਚਾ ਦਰਜ ਹੋਇਆ ਸੀ ਪਹਿਲਾਂ 9/25 ਉਹਦੇ ਵਿੱਚ ਤਿੰਨ ਦੋਸ਼ੀ ਸੀ, ਇੱਕ ਪਹਿਲਾਂ ਜੇਲ੍ਹ 'ਚ ਛੱਡਤਾ ਤੇ ਦੋ ਫਰਾਰ ਸੀ। ਇਹ ਫਿਰ ਅੱਜ ਫੜ ਲਿਆ ਇਹ ਪਿੰਡ ਤਾਲਾ ਤੋਂ।
ਕੀ ਮਾਮਲਾ ਦਰਜ ਹੋਇਆ ਤਿੰਨਾਂ ਦੇ ਖਿਲਾਫ?
ਇਹਨਾਂ ਦਾ ਚੋਰੀ ਦਾ ਮੋਟਰਸਾਈਕਲ ਸੰਬੰਧੀ ਮਾਮਲਾ ਦਰਜ ਹੈ ਪਹਿਲਾਂ ਹੀ। ਹਾਂਜੀ, ਮੋਟਰਸਾਈਕਲ ਵੀ ਬਰਾਮਦ ਹੋਇਆ ਜੀ ਉਹ ਥੋੜਾ ਸਮਾਨ ਸਮਾਨ ਹੋਇਆ 50 ਕਿਲੋ ਹਾਂਜੀ, ਅੱਜ ਅਦਾਲਤ ਪੇਸ਼ ਕਰਕੇ ਜੀ।
ਚੋਰੀ ਦਾ ਅੱਜ ਅਦਾਲਤ ਪੇਸ਼ ਕਰ ਰਹੇ ਹੋ? ਰਿਮਾਂਡ ਮੰਗੋਗੇ?
ਤੇ ਹਾਂਜੀ, ਰਿਮਾਂਡ ਮੰਗਿਆ। ਹਰਵਿੰਦਰ ਸਿੰਘ ਹੈ ਜੀ ਉਰਫ ਗੋਲਡੀ, ਪਿੰਡ ਤਾਲਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸੋਤਮ ਕੋਸਿਕ Samana News.